ਮੇਰੇ ਰਾਮ, ਮੇਰੇ ਰਾਮ, ਹਰ ਜਨ ਕੇ ਹਉ ਬਲ। ਮੇਰੇ ਰਾਮ, ਮੇਰੇ ਰਾਮ, ਹਰ ਜਨ ਕੇ ਹਉ ਬਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਅੱਜ ਦੇਸ਼ ਵਿਦੇਸ਼ ਦੇ ਵਿੱਚ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਤੇ ਇਸ ਵਕਤ ਅਸੀਂ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ, ਜਿਸ ਦੇ ਬਾਹਰ ਵੱਖ-ਵੱਖ ਤਰ੍ਹਾਂ ਦੇ ਲੰਗਰ ਲੱਗੇ ਗਏ ਨੇ ਤੇ ਸੰਗਤਾਂ ਦੀ ਸੇਵਾ ਦਿਖਾ ਰਹੇ ਹਾਂ ਤੁਹਾਨੂੰ। ਦੇਖ ਸਕਦੇ ਹੋ ਕਿ ਇੱਥੇ ਸੰਗਤਾਂ ਵੱਲੋਂ ਮਠਿਆਈ ਦਾ ਲੰਗਰ ਲਗਾਇਆ ਗਿਆ ਹੈ ਔਰ ਖਾਸ ਇਹ 36 ਤੋਂ 37 ਪ੍ਰਕਾਰ ਦੀਆਂ ਮਠਿਆਈਆਂ ਜਿਹੜੀਆਂ ਨੇ ਉਹ ਲੰਗਰ ਦੇ ਵਿੱਚ ਲਗਾਈਆਂ ਗਈਆਂ ਨੇ। ਮਠਿਆਈਆਂ ਸੱਜ ਕੇ ਤਿਆਰ ਹੋ ਚੁੱਕੀਆਂ ਨੇ ਤੇ ਖਾਸ ਵੀਰਾਂ ਵੱਲੋਂ ਇਹ ਪਿਛਲੇ ਕਈ ਸਾਲਾਂ ਤੋਂ ਸੇਵਾ ਕੀਤੀ ਜਾ ਰਹੀ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਸਰ, ਕਿੰਨੀ ਦੇਰ ਤੋਂ ਸੇਵਾ ਨਿਭਾ ਰਹੇ ਹੋ?
ਇਹ ਘੱਟ ਤੋਂ ਘੱਟ 30 35 ਸਾਲ ਤੋਂ ਲਗਾਤਾਰ ਹੀ ਸੇਵਾ ਚੱਲਦੀ ਆ ਰਹੀ ਹੈ।
ਤੇ ਕਿਹੜਾ ਕਿਹੜਾ ਲੰਗਰ ਹੈ ਜਿਹੜਾ ਲਗਾਇਆ ਜਾਂਦਾ ਤੁਹਾਡੇ?
ਇਹ ਹਰ ਕਿਸਮ ਦੀ ਮਠਿਆਈ ਦਾ ਲੰਗਰ ਹੈ, ਜੋ ਕਿ ਆਪ ਦੇਖ ਸਕਦੇ ਹੋ, ਗੁਲਾਬ ਜਾਮਨ, ਰਸਗੁੱਲੇ, ਚਮਚਮ, ਬਰਫੀ, ਇਹ ਉਹ ਹਰ ਕਿਸਮ ਦੇ ਪਦਾਰਥ ਬਣਦੇ ਨੇ ਤੇ 36 ਤਰ੍ਹਾਂ ਦੇ ਪਦਾਰਥ ਬਣਦੇ ਨੇ। ਹਰ ਸਾਲ ਇਸੇ ਤਰ੍ਹਾਂ ਹੀ ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਵਾਲਾ ਕੰਮ ਹੁੰਦਾ ਹੈ।
ਤੇ ਕਿੰਨੀ ਕੁ ਉਤਸੁਕਤਾ ਰਹਿੰਦੀ ਹੈ ਇਸ ਦਿਨ ਦੀ ਕਿ ਕਿੰਨੀ ਕੁ ਉਤਸੁਕਤਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਇੱਥੇ ਮਤਲਬ ਕਿ ਇਕੱਠ ਹੁੰਦਾ ਹੈ ਔਰ ਹਰ ਸਾਲ ਦਿਨ ਬ ਦਿਨ, ਦਿਨ ਬ ਦਿਨ ਸੰਗਤ ਜੋ ਕਿ ਰਸ਼ ਇੰਨਾ ਕੁ ਹੁੰਦਾ ਜਾਂਦਾ ਤੇ ਮਹਾਰਾਜ ਸ਼ਹੀਦ ਸਿੰਘ ਦਾ ਇੰਨਾ ਕਿ ਗੁਰੂ ਦੀ ਕਿਰਪਾ ਵਾ, ਬਾਬਾ ਦੀਪ ਸਿੰਘ ਦੀ ਇੰਨੀ ਕਿਰਪਾ ਕਿ ਸੰਗਤ ਦਿਨ ਬ ਦਿਨ, ਦਿਨ ਬ ਦਿਨ ਇੰਨੀ ਸੰਗਤ ਵੱਧਦੀ ਜਾਂਦੀ ਕਿ ਕੋਈ ਬਿਆਨ ਨਹੀਂ ਕਰ ਸਕਦੇ ਸੀ।
ਤੇ ਕਿਵੇਂ ਦਾ ਲੱਗਦਾ ਹੈ ਜਦੋਂ ਲੰਗਰ ਲਗਾਉਂਦੇ ਹੋ, ਖਾਸ ਇਸ ਦਿਨ ਦਾ ਇੰਤਜ਼ਾਰ ਹੁੰਦਾ ਹੈ, ਉਸ ਸੰਗਤਾਂ ਦਾ ਕਿਵੇਂ ਦਾ ਸਹਿਯੋਗ ਮਿਲਦਾ ਹੈ?
ਸੰਗਤਾਂ ਦਾ ਪੂਰਾ ਸਹਿਯੋਗ ਮਿਲਦਾ ਜੀ। ਸੰਗਤਾਂ ਬਕਾਇਦਾ ਇਸ ਗੱਲ ਦਾ ਬਹੁਤ ਜ਼ਿਆਦਾ ਸਾਡੇ ਨਾਲ ਸਾਥ ਦਿੰਦੇ ਨੇ। ਸੰਗਤਾਂ ਬਕਾਇਦਾ ਹਰ ਮਾਈ ਭਾਈ ਸਾਡੇ ਨਾਲ ਅੰਗ ਸੰਗ ਹੋ ਕੇ ਸਹਾਇਤਾ ਕਰਦੇ ਨੇ ਔਰ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਨਾਲ ਸੇਵਾਵਾਂ ਕਰਦੇ ਨੇ।
ਸੋ ਬਿਲਕੁਲ ਹੋਰ ਵੀ ਅੱਗੇ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਲੰਗਰ ਲਗਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ? ਅੱਜ ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾਏ ਗਏ ਨੇ ਤੇ ਉੱਥੇ ਹੀ ਇੱਥੇ 36 ਪ੍ਰਕਾਰ ਦੀ ਮਠਿਆਈਆਂ ਜਿਹੜੀਆਂ ਨੇ ਉਹ ਸੱਜ ਕੇ ਤਿਆਰ ਹੋ ਚੁੱਕੀਆਂ ਨੇ।
ਪਹਿਲਾਂ ਤਾਂ ਦਾਸ ਵੱਲੋਂ ਸਮੂਹ ਸੰਗਤਾਂ ਨੂੰ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਬਾਬਾ ਦੀਪ ਸਿੰਘ ਜੀ ਦੇ ਪਾਵਨ ਪ੍ਰਕਾਸ਼ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ। ਤੇ ਇਹ ਸੰਗਤਾਂ ਵੱਲੋਂ ਜਿਹੜਾ ਸਹਿਯੋਗ NRI ਵੀਰਾਂ ਦੇ ਸਹਿਯੋਗ ਦੇ ਨਾਲ, ਇੱਥੋਂ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਇਹ ਪਿਛਲੇ 30-35 ਸਾਲ ਤੋਂ ਸਿੰਘ ਸੇਵਾ ਕਰਦੇ ਨੇ। ਬੜੀ ਚੜ੍ਹਦੀ ਕਲਾ ਦੇ ਨਾਲ ਬਾਬਾ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਇਹ ਸੇਵਾਵਾਂ ਕੀਤੀਆਂ ਜਾਂਦੀਆਂ ਨੇ। ਮਠਿਆਈਆਂ ਦੇ ਵੱਖ-ਵੱਖ ਪ੍ਰਕਾਰ ਦੀਆਂ ਮਠਿਆਈਆਂ ਪਿਛਲੇ 10-15 ਦਿਨ ਤੋਂ ਤਿਆਰ ਕਰ ਰਹੇ ਨੇ। ਬੜੀ ਚੜ੍ਹਦੀ ਕਲਾ ਦੇ ਨਾਲ ਗੁਰੂ ਕੀਆਂ ਸੇਵਾ ਕਰ ਰਹੇ ਨੇ।
NRI ਸੰਗਤਾਂ ਦਾ ਸਹਿਯੋਗ, ਕਿੱਥੋਂ ਕਿੱਥੋਂ ਸੰਗਤਾਂ ਜਿਹੜੀਆਂ ਸੇਵਾ ਕਰਦੀਆਂ?
ਇਹ NRI ਵੀਰ UK ਤੋਂ, ਕੈਨੇਡਾ ਤੋਂ, ਆਪਣੇ ਆਸਟ੍ਰੇਲੀਆ, ਅਮਰੀਕਾ, ਹੋਰ ਵੀ ਵੱਖ-ਵੱਖ ਜਿਹੜੇ ਜਿਹੜੇ ਜਿੱਥੇ ਜਿੱਥੇ ਆਪਣੇ ਬੱਚੇ ਗਏ ਨੇ, ਬੜੀ ਚੜ੍ਹਦੀ ਕਲਾ ਦੇ ਨਾਲ ਪਰਿਵਾਰ ਇਹ ਜੁੜੇ ਹੋਏ ਸ਼ਹੀਦਾਂ ਸਾਹਿਬ ਦੇ ਨਾਲ। ਨਿੱਤ ਅਰਦਾਸਾਂ ਕਰਾਉਂਦੇ ਨੇ ਗੁਰੂ ਘਰ ਦੇ ਵਿੱਚ। ਬੱਚੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੱਖ-ਵੱਖ ਸਥਾਨਾਂ ਤੋਂ ਸੇਵਾ ਭੇਜਦੇ ਨੇ, ਬੜੀ ਚੜ੍ਹਦੀ ਕਲਾ ਦੇ ਨਾਲ ਸੇਵਾ ਕਰਦੇ ਨੇ।
ਬਾਬਾ ਦੀਪ ਸਿੰਘ ਜੀ ਦਾ ਦਰ ਜਿੱਥੇ ਹਰ ਮਨ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਇਹ ਜੀ ਬੜਾ ਮਹਾਨ ਦਰ ਹੈ ਬਾਬਾ ਦੀਪ ਸਿੰਘ ਜੀ, ਸ਼ਹੀਦ ਸਿੰਘ ਜੀ ਦਾ। ਬੜੀਆਂ ਸੰਗਤਾਂ ਆਉਂਦੀਆਂ ਨੇ। ਕੱਲ੍ਹ ਵੀ ਆਪ ਨੇ ਵੇਖਿਆ, ਪਰਸੋਂ ਵੀ, 3-4 ਦਿਨ ਤੋਂ ਲਗਾਤਾਰ ਸੰਗਤਾਂ, ਬੇਅੰਤ ਸੰਗਤਾਂ ਇੱਥੇ ਹਾਜ਼ਰੀਆਂ ਭਰ ਰਹੀਆਂ ਨੇ, ਜਿਨ੍ਹਾਂ ਦੀਆਂ ਵੀ ਸ਼ਰਧਾ, ਭਾਵਨਾਵਾਂ, ਮਨੋਕਾਮਨਾ ਬੜੀ ਸਤਿਗੁਰੂ ਜੀ ਬਾਬਾ ਦੀਪ ਸਿੰਘ ਜੀ, ਸ਼ਹੀਦ ਸਿੰਘ ਬੜੀ ਚੜ੍ਹਦੀ ਕਲਾ ਦੇ ਨਾਲ ਪੂਰੀਆਂ ਕਰਦੇ ਨੇ। ਸੋ ਸੰਗਤਾਂ ਦੀਆਂ ਭਾਵਨਾ ਵੱਧ ਰਹੀਆਂ ਨੇ, ਦਿਨੋਂ ਦਿਨ ਇੱਥੇ ਪਹੁੰਚ ਰਹੀਆਂ ਨੇ ਸੰਗਤਾਂ।
ਵਾਹਿਗੁਰੂ ਜੀ ਕਾ ਖਾਲਸਾ, ਸੋ ਦੇਖ ਸਕਦੇ ਹੋ ਸੰਗਤਾਂ ਵੀ ਇੱਥੇ ਲੰਗਰ ਵਰਤਾ ਰਹੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵੀਰ ਜੀ, ਕਿੰਨੀ ਦੇਰ ਤੱਕ ਲੰਗਰ ਚੱਲੇਗਾ ਇਹ?
ਇਹ ਲੰਗਰ ਰਾਤ 11 ਵਜੇ ਤੱਕ ਲਗਾਤਾਰ ਚੱਲਦਾ ਰਹੇਗਾ। 11 ਵੀ ਵੱਜ ਸਕਦੇ, ਰਾਤ 12 ਵੀ ਵੱਜ ਸਕਦੇ ਨੇ। ਜਿੰਨੀ ਦੇਰ ਤੱਕ ਸੰਗਤਾਂ ਆਈ ਜਾਣਗੀਆਂ, ਸੰਗਤਾਂ ਜਲੇਬੀਆਂ ਦਾ ਲੰਗਰ, ਮਠਿਆਈ ਦਾ ਲੰਗਰ, ਇਸੇ ਤਰ੍ਹਾਂ ਰਾਤ 11-12 ਵਜੇ ਤੱਕ ਲੰਗਰ ਚੱਲਦਾ।
ਕਿੰਨੇ ਕਾਰੀਗਰ ਨੇ ਜਿਹੜਾ ਇਸ ਲੰਗਰ ਨੂੰ ਤਿਆਰ ਕਰ ਸੇਵਾਦਾਰ?
ਇਸ ਲੰਗਰ ਤਿਆਰ ਕਰਨ ਵਾਸਤੇ ਘੱਟ ਤੋਂ ਘੱਟ 15 ਬੰਦੇ ਰੋਜ਼ ਦੇ ਕੰਮ ਕਰਦੇ ਨੇ। 15 ਬੰਦੇ ਸੇਵਾਦਾਰ ਕੰਮ ਕਰਦੇ ਨੇ।
ਸੇਵਾਦਾਰ ਵੱਖਰੇ।
ਕਾਰੀਗਰ ਜਿੰਨੇ ਵੀ ਨੇ ਸਾਰੇ ਹੀ ਲਗਾਤਾਰ ਆਪਣੀ ਲਗਨ ਤੇ ਮਿਹਨਤ ਦੇ ਨਾਲ ਕੰਮ ਕਰਦੇ ਨੇ।
ਤੇ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ, ਕੀ ਮੈਸੇਜ ਦੇਣਾ ਚਾਹੋਗੇ? ਅੱਜ ਜਨਮ ਦਿਹਾੜਾ ਹੈ, ਰੌਣਕਾਂ ਲੱਗੀਆਂ ਨੇ, ਹਰ ਪਾਸੇ ਦੇਖ ਰਹੇ ਹਾਂ ਕਿ ਹਰ ਕੋਈ ਬਾਬਾ ਦੀਪ ਸਿੰਘ ਜੀ ਦੇ ਰੰਗ ਵਿੱਚ ਰੰਗਿਆ ਨਜ਼ਰ ਆ ਰਿਹਾ ਹੈ।
ਇਹ ਧੰਨ ਧੰਨ ਮਹਾਂਬਲੀ ਯੋਧੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ, ਜੋ ਕਿ ਹਰ ਸਾਲ ਦੀ ਤਰ੍ਹਾਂ ਬਾਬਾ ਜੀ ਦਾ ਬੜਾ ਉਤਸ਼ਾਹ ਦੇ ਨਾਲ ਬਾਬਾ ਜੀ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਹੈ ਤੇ ਸੰਗਤਾਂ ਦੇ ਮਨ ਵਿੱਚ ਬਹੁਤ ਜ਼ਿਆਦਾ ਇਸ ਗੱਲ ਦਾ ਪਿਆਰ ਹੈ ਕਿ ਜੋ ਕਿ ਬਾਬਾ ਜੀ ਦਾ ਜਨਮ ਦਿਹਾੜਾ ਸੰਗਤਾਂ ਬਹੁਤ ਆਪਣੇ ਮਨੋਂ ਤਨੋਂ ਧਨੋਂ ਸੇਵਾ ਕਰਕੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ।
ਸੋ ਬਿਲਕੁਲ ਇਹ ਤੁਸੀਂ ਦੇਖਿਆ ਕਿ ਖਾਸ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸੰਗਤਾਂ ਦੀ ਜਿਹੜੀ ਅਥਾਹ ਸ਼ਰਧਾ ਦੇਖਣ ਨੂੰ ਮਿਲੀ ਤੇ 36 ਪ੍ਰਕਾਰ ਦਾ ਜਿਹੜੀ ਮਠਿਆਈਆਂ ਨੇ ਉਹ ਸੱਜ ਕੇ ਤਿਆਰ ਹੋ ਚੁੱਕੀਆਂ ਨੇ ਤੇ ਸੰਗਤ ਦੇ ਵਿੱਚ ਵਰਤਾਈਆਂ ਜਾ ਰਹੀਆਂ ਨੇ। ਇਸ ਦੇ ਨਾਲ ਜਲੇਬ ਵੀ ਜਿਹੜਾ ਹੈ ਉਹ ਸੰਗਤ ਦੇ ਵਿੱਚ ਵਰਤਾਇਆ ਜਾ ਰਿਹਾ ਹੈ। ਦੇਖ ਸਕਦੇ ਹੋ ਕਿ ਸੇਵਾਦਾਰਾਂ ਵੱਲੋਂ ਜਲੇਬ ਬਣਾਉਣ ਦੀ ਵੀ ਸੇਵਾ ਕੀਤੀ ਜਾ ਰਹੀ ਹੈ ਤੇ ਇਸ ਦੇ ਨਾਲ ਨਾਲ ਸੰਗਤਾਂ ਲਾਈਨਾਂ ਵਿੱਚ ਲੱਗ ਕੇ ਜਲੇਬ ਜਿਹੜਾ ਹੈ ਸੰਗਤਾਂ ਨੂੰ ਵਰਤਾਇਆ ਜਾ ਰਿਹਾ ਹੈ। ਅੱਜ ਖਾਸ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਜਿੱਥੇ ਸੰਗਤਾਂ ਵੱਲੋਂ ਵੱਖ-ਵੱਖ ਤਰ੍ਹਾਂ ਦਾ ਲੰਗਰ ਲਗਾਇਆ ਜਾ ਰਿਹਾ ਹੈ, ਉੱਥੇ ਹੀ ਸੰਗਤਾਂ ਵੱਲੋਂ ਵੱਖ-ਵੱਖ ਤਰ੍ਹਾਂ ਦੀ ਹੋਰ ਵੀ ਬਹੁਤ ਸਾਰੀ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ ਤੇ ਅੱਜ ਹਰ ਕੋਈ ਇਸ ਧਰਤੀ ਤੇ, ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀ ਧਰਤੀ ਤੇ ਤੇ ਹੋਰ ਵੀ ਧਾਰਮਿਕ ਸਥਾਨਾਂ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਰੰਗ ਵਿੱਚ ਰੰਗਿਆ ਹੋਇਆ ਨਜ਼ਰ ਆ ਰਿਹਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.